ਸਤਿ ਸ੍ਰੀ ਅਕਾਲ ਜੀ, ਜੁੜ ਚੁੱਕੇ ਹਾਂ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel mosam punjab TV ਦੇ ਨਾਲ। ਦੋਸਤੋ, ਆਪਾਂ ਗੱਲਬਾਤ ਕਰਾਂਗੇ ਵੀਹ ਤਰੀਕ ਦੇ ਤੱਕ ਦੇ ਮੌਸਮ ਦੀ ਕਿ ਅੱਜ ਰਾਤ ਤੋਂ ਲੈ ਕੇ ਯਾਨੀ ਕਿ ਮੌਸਮ ਕਿਹੋ ਜਿਹਾ ਰਹੂਗਾ ਆਉਣ ਵਾਲੇ ਦਿਨਾਂ ਦੇ ਵਿੱਚ। ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਤੋਂ ਜੋ ਪ੍ਰੈਸ ਨੋਟ ਆ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੋ ਜਿਹੀਆਂ ਗਤੀਵਿਧੀਆਂ ਰਹਿਣਗੀਆਂ ਮੌਸਮ ਦੇ ਵਿੱਚ, ਉਹ ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਕਰਨਾ ਨਾ ਭੁੱਲਿਓ। ਅਤੇ ਅਸੀਂ ਹੁਣ ਤੁਹਾਨੂੰ ਜਿਹੜਾ ਪ੍ਰੈਸ ਨੋਟ ਆ ਭਾਰਤੀ ਮੌਸਮ ਵਿਗਿਆਨ ਦਾ ਉਹ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਅਤੇ ਤੁਸੀਂ ਦੇਖ ਸਕਦੇ ਹੋ ਕਿ ਅੱਜ ਰਾਤ ਯਾਨੀ ਕਿ ਕੱਲ੍ਹ ਨੂੰ ਵੀ ਥੋੜ੍ਹੇ ਜਿਹੇ ਧੁੰਦਨੁਮਾ ਮਾਹੌਲ ਬਣਿਆ ਰਹੂਗਾ, ਕਾਫੀ ਖੇਤਰਾਂ ਦੇ ਵਿੱਚ ਧੁੰਦ ਬਣੀ ਰਹੂਗੀ। ਉਸ ਤੋਂ ਬਾਅਦ ਬੱਦਲਵਾਈ ਆ, ਦਸ ਤਰੀਕ ਨੂੰ ਵੀ ਧੁੰਦ ਬਣੀ ਰਹੂਗੀ। ਅਤੇ ਹੁਣ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਦੇ ਉੱਤੇ ਤੁਸੀਂ ਤਸਵੀਰ ਆ ਜਿਹੜੀ ਉਹ ਦੇਖ ਪਾ ਰਹੇ ਹੋ। ਸਭ ਤੋਂ ਪਹਿਲਾਂ ਪੰਜਾਬ ਦੇ ਮੌਸਮ ਦੀ ਜਿਹੜੀ ਤਸਵੀਰ ਆ ਉਹ ਦੇਖ ਪਾ ਰਹੇ ਹੋ ਤੁਸੀਂ ਕਿ ਅੱਜ ਯਾਨੀ ਕਿ ਲੰਘੇ ਸੱਤ ਤਰੀਕ ਤੋਂ ਲੈ ਕੇ ਜਿਹੜਾ ਤੇਰ੍ਹਾਂ ਤਰੀਕ ਤੱਕ ਦਾ ਮੌਸਮ ਦਿਖਾਇਆ ਗਿਆ। ਇਸ ਦੇ ਵਿੱਚ ਸੱਤ ਤਰੀਕ ਨੂੰ ਮੌਸਮ ਖੁਸ਼ਕ ਸੀ, ਅੱਠ ਨੂੰ ਖੁਸ਼ਕ ਹੈ, ਨੌ ਨੂੰ ਵੀ ਖੁਸ਼ਕ ਅਤੇ ਸਾਫ਼ ਹੈ, ਯਾਨੀ ਕਿ ਖੁਸ਼ਕ ਡਰਾਈ ਦਿਖਾਇਆ ਗਿਆ ਇਸ ਜੋ ਪ੍ਰੈਸ ਨੋਟ ਆ ਭਾਰਤੀ ਮੌਸਮ ਵਿਗਿਆਨ ਦਾ। ਅਤੇ ਇਸੇ ਤਰ੍ਹਾਂ ਜਿਹੜਾ ਦਸ ਤਰੀਕ ਨੂੰ, ਗਿਆਰਾਂ ਨੂੰ, ਬਾਰਾਂ ਨੂੰ, ਤੇਰ੍ਹਾਂ ਨੂੰ ਜਿਹੜਾ ਮੌਸਮ ਖੁਸ਼ਕ ਅਤੇ ਸਾਫ਼ ਦਿਖਾਇਆ ਗਿਆ। ਉਸ ਤੋਂ ਬਾਅਦ ਆਪਾਂ ਜੇਕਰ ਇਹ ਜਿਹੜੀ ਜਿੱਥੇ ਅਸੀਂ ਮਾਰਕ ਕਰ ਰਹੇ ਹਾਂ ਸਾਰਾ ਪੰਜਾਬ ਦਾ ਮੌਸਮ ਆ ਜੀ, ਅਤੇ ਉਸ ਤੋਂ ਬਾਅਦ ਚੰਡੀਗੜ੍ਹ ਅਤੇ ਹਰਿਆਣੇ ਦਾ, ਦਿੱਲੀ ਦਾ ਜਿਹੜਾ ਮੌਸਮ ਆ ਉਹ ਵੀ ਖੁਸ਼ਕ ਅਤੇ ਸਾਫ਼ ਦਿਖਾਇਆ ਗਿਆ, ਤੇਰ੍ਹਾਂ ਤਰੀਕ ਤੱਕ ਮਾਰਕ ਕਰ ਰਹੇ ਹਾਂ ਜਿੱਥੇ ਅਸੀਂ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਹਿਮਾਚਲ ਦਾ ਅਤੇ ਉਸ ਤੋਂ ਬਾਅਦ ਜੰਮੂ ਐਂਡ ਕਸ਼ਮੀਰ ਦਾ, ਜਿੱਥੇ ਇੱਥੇ ਮਾਰਕ ਕਰ ਰਹੇ ਹਾਂ ਸਾਰਾ ਜਿਹੜਾ ਮੌਸਮ ਖੁਸ਼ਕ ਅਤੇ ਸਾਫ਼ ਡਰਾਈ ਦਿਖਾਇਆ ਗਿਆ ਜੀ। ਉਸ ਤੋਂ ਬਾਅਦ ਆ ਗਿਆ ਜੀ ਰਾਜਸਥਾਨ ਦੇ ਦੋਨੋਂ ਸਾਈਡਾਂ ਦਾ ਅਤੇ ਮੱਧ ਪ੍ਰਦੇਸ਼ ਦਾ ਯਾਨੀ ਕਿ ਐਮ ਪੀ ਦਾ, ਅਤੇ ਉਹ ਵੀ ਤੁਸੀਂ ਦੇਖ ਸਕਦੇ ਹੋ ਕਿ ਮੌਸਮ ਆ ਜਿਹੜਾ ਆਪਾਂ ਨੂੰ ਖੁਸ਼ਕ ਅਤੇ ਸਾਫ਼ ਜਿਹੜਾ ਦਿਖਾਇਆ ਗਿਆ। ਇਹ ਜੋ ਤਸਵੀਰਾਂ ਨੇ ਜੀ, ਇਹ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ 'ਤੇ ਜਿਹੜਾ ਪ੍ਰੈਸ ਨੋਟ ਹਫਤੇ ਦਾ, ਇੱਕ ਹਫਤੇ ਦਾ ਜਿਹੜਾ ਦੱਸਿਆ ਜਾਂਦਾ, ਉਸ ਦੀਆਂ ਤਸਵੀਰਾਂ ਨੇ। ਅਤੇ ਆਪਾਂ ਉਸ ਤੋਂ ਬਾਅਦ ਗੱਲ ਕਰ ਰਹੇ ਹਾਂ ਉੱਤਰ ਪ੍ਰਦੇਸ਼ ਦੇ ਇਲਾਕਿਆਂ ਦਾ ਅਤੇ ਉੱਤਰਾਖੰਡ ਦੇ ਇਲਾਕਿਆਂ ਦਾ। ਇਹ ਤਿੰਨੇ ਸਾਈਡਾਂ ਦਾ ਤੁਸੀਂ ਦੇਖ ਸਕਦੇ ਹੋ, ਯਾਨੀ ਕਿ ਉੱਤਰ ਪ੍ਰਦੇਸ਼ ਦੇ ਦੋ ਹਿੱਸੇ ਅਤੇ ਉੱਤਰਾਖੰਡ ਦਾ ਇੱਕ ਹਿੱਸਾ ਜਿਹੜਾ ਦਿਖਾਇਆ ਗਿਆ, ਇਹਦੇ ਵਿੱਚ ਵੀ ਮੌਸਮ ਖੁਸ਼ਕ ਅਤੇ ਸਾਫ਼ ਦਿਖਾਇਆ ਗਿਆ। ਇਹ ਸਾਰੀ ਤੁਸੀਂ ਦੇਖ ਸਕਦੇ ਹੋ, ਜਿਵੇਂ ਕਿ ਆਪਾਂ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ 'ਤੇ ਤੁਹਾਨੂੰ ਦਿਖਾਵਾਂਗੇ ਲਕਸ਼ਦੀਪ ਦੇ ਜਿਹੜੇ ਇਲਾਕੇ ਨੇ, ਇਹਨਾਂ ਦੇ ਵਿੱਚ ਜਿਹੜੀ ਤਸਵੀਰ ਆਪਾਂ ਨੂੰ ਦਿਖਾਈ ਦੇ ਰਹੀ ਹੈ। ਤੁਸੀਂ ਦੇਖ ਸਕਦੇ ਹੋ ਇੱਥੇ ਪੰਜਾਹ ਕੁ ਪਰਸੈਂਟ ਚਾਂਸ ਨੇ, ਕਿਤੇ ਕਿਤੇ ਪੱਚੀ ਤੋਂ ਤੀਹ ਪਰਸੈਂਟ ਚਾਂਸ ਨੇ, ਯਾਨੀ ਕਿ ਆਹ ਦੇਖ ਸਕਦੇ ਹੋ ਤਾਮਿਲਨਾਡੂ ਅਤੇ ਪੌਂਡੀਚੇਰੀ ਅਤੇ ਉਸ ਤੋਂ ਬਾਅਦ ਲਕਸ਼ਦੀਪ ਦੇ ਇਲਾਕਿਆਂ ਵਿੱਚ ਜਿਹੜਾ ਤੁਸੀਂ ਦੇਖ ਸਕਦੇ ਹੋ ਦਸ ਜਨਵਰੀ ਤੋਂ ਲੈ ਕੇ ਤੇਰ੍ਹਾਂ ਜਨਵਰੀ ਤੱਕ ਭਾਰੀ ਮੀਂਹ ਦੀਆਂ ਜਿਹੜੀਆਂ ਪੰਜਾਹ ਪਰਸੈਂਟ ਮੀਂਹ ਦੀਆਂ ਤਸਵੀਰਾਂ ਦਿਖਾਈਆਂ ਗਈਆਂ ਨੇ। ਹੋਰ ਵੀ ਕਾਫੀ ਖੇਤਰਾਂ ਦੇ ਵਿੱਚ ਕਿਤੇ ਕਿਤੇ ਜਿਹੜਾ ਮੀਂਹ ਆ ਉਹ ਦਿਖਾਇਆ ਗਿਆ, ਪਰੰਤੂ ਕਿਤੇ ਜ਼ਿਆਦਾ ਮੀਂਹ ਦੀਆਂ ਤਸਵੀਰਾਂ ਨਹੀਂ ਹੈਗੀਆਂ, ਪੰਜਾਹ ਕੁ ਪਰਸੈਂਟ ਜਿਹੜੀਆਂ ਮੀਂਹ ਦੀਆਂ ਤਸਵੀਰਾਂ ਦਿਖਾਈਆਂ ਗਈਆਂ ਨੇ। ਬਾਕੀ ਮੌਸਮ ਜਿਹੜਾ ਖੁਸ਼ਕ ਅਤੇ ਸਾਫ਼ ਦਿਖਾਇਆ ਗਿਆ ਜੀ।
ਅਤੇ ਇਹ ਤਸਵੀਰਾਂ ਨੇ ਜੀ ਭਾਰਤੀ ਮੌਸਮ ਵਿਗਿਆਨ ਦੀਆਂ। ਜ਼ਿਆਦਾਤਰ ਮੌਸਮ ਜਿਹੜਾ ਖੁਸ਼ਕ ਅਤੇ ਸਾਫ਼ ਯਾਨੀ ਕਿ ਡਰਾਈ ਹੀ ਦਿਖਾਇਆ ਗਿਆ ਇਸ ਪ੍ਰੈਸ ਨੋਟ ਦੇ ਵਿੱਚ। ਅਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਲੈ ਚੱਲਦੇ ਹਾਂ ਜਿਹੜਾ ਭਾਰਤੀ ਮੌਸਮ ਵਿਗਿਆਨ ਦੀ ਪ੍ਰਾਈਵੇਟ ਸੰਸਥਾ ਦਾ ਸੈਟਲਾਈਟ ਆ, ਉਹਦੇ ਵਿੱਚ ਤੁਸੀਂ ਤਸਵੀਰ ਦੇਖ ਪਾ ਰਹੇ ਹੋ ਕਿ ਧੁੰਦ ਆ ਜਿਹੜੀ ਉਹ ਕਾਫੀ ਖੇਤਰਾਂ ਦੇ ਵਿੱਚ ਆ ਚੁੱਕੀ ਹੈ ਅੱਜ ਰਾਤ ਨੂੰ, ਯਾਨੀ ਕਿ ਅੱਠ ਤਰੀਕ ਰਾਤ ਨੂੰ ਧੁੰਦ ਆ ਜਿਹੜੀ ਦੱਖਣੀ ਖੇਤਰਾਂ ਦੇ ਵਿੱਚ ਕਾਫੀ ਖੇਤਰਾਂ ਦੇ ਵਿੱਚ ਆ ਚੁੱਕੀ ਹੈ, ਤੁਸੀਂ ਤਸਵੀਰ ਦੇ ਵਿੱਚ ਦੇਖ ਸਕਦੇ ਹੋ। ਅਤੇ ਇਹ ਲਹਿੰਦੇ ਵਾਲੀ ਸਾਈਡ ਤੋਂ ਆ ਰਹੀ ਹੈ ਜੀ। ਕੁਝ ਖੇਤਰ ਰਾਜਸਥਾਨ ਦੇ ਹੋਣਗੇ ਅਤੇ ਹਰਿਆਣੇ ਦੇ ਵੀ ਕਾਫੀ ਖੇਤਰ ਨੇ ਜਿਨ੍ਹਾਂ ਦੇ ਵਿੱਚ ਧੁੰਦ ਆ ਚੁੱਕੀ ਹੈ ਅਤੇ ਦਿੱਲੀ ਦੇ ਵੀ ਕੁਝ ਖੇਤਰ ਨੇ ਜਿਨ੍ਹਾਂ ਦੇ ਵਿੱਚ ਧੁੰਦ ਆ ਚੁੱਕੀ ਹੈ, ਤੁਸੀਂ ਤਸਵੀਰ ਦੇ ਵਿੱਚ ਦੇਖ ਸਕਦੇ ਹੋ। ਪਰ ਜਿਹੜੇ ਕੁਝ ਖੇਤਰ ਨੇ, ਜਿਵੇਂ ਆਪਾਂ ਕਹਿ ਸਕਦੇ ਹਾਂ ਅੱਜ ਦਿਨ ਵੇਲੇ ਆਪਾਂ ਨੂੰ ਦੇਖਣ ਨੂੰ ਮਿਲੇ, ਜਿਵੇਂ ਪਠਾਨਕੋਟ ਦੇ ਇਲਾਕੇ ਹੋ ਗਏ ਜਾਂ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਇਲਾਕੇ ਹੋ ਗਏ, ਥੋੜ੍ਹੇ ਬਹੁਤ ਨਵਾਂ ਸ਼ਹਿਰ, ਹੁਸ਼ਿਆਰਪੁਰ ਦੇ, ਇਹ ਜਿਹੜੇ ਪਹਾੜੀ ਖੇਤਰਾਂ ਦੇ ਨਾਲ ਲੱਗਦੇ ਇਲਾਕੇ ਸੀ, ਚੰਡੀਗੜ੍ਹ, ਪਟਿਆਲੇ ਤੱਕ ਦੇ ਇਲਾਕੇ, ਇੱਧਰ ਜਿਹੜੀ ਧੁੰਦ ਸੀ ਹਟੀ ਸੀ, ਇੱਥੇ ਧੁੱਪ ਜਿਹੜੀ ਨਿਕਲੀ ਸੀ। ਪਰ ਹੁਣ ਜਿਹੜੀ ਰਾਤ ਨੂੰ ਧੁੰਦ ਆ ਉਹ ਇਹਨਾਂ ਇਲਾਕਿਆਂ ਵੱਲ ਆ ਚੁੱਕੀ ਹੈ ਜੀ, ਕਾਫੀ ਖੇਤਰਾਂ ਵੱਲ ਆ ਚੁੱਕੀ ਹੈ। ਥੋੜ੍ਹੇ ਬਹੁਤ ਇਲਾਕੇ ਆ ਉੱਪਰ ਨਵਾਂ ਸ਼ਹਿਰ, ਹੁਸ਼ਿਆਰਪੁਰ ਦੇ ਵੀ ਆ ਚੁੱਕੇ ਨੇ ਜਿਨ੍ਹਾਂ ਦੇ ਵਿੱਚ ਇਸ ਸਮੇਂ ਜਿਹੜੀ ਧੁੰਦ ਆ ਚੁੱਕੀ ਹੈ। ਇਹ ਦੇਖ ਸਕਦੇ ਹੋ ਦੱਖਣੀ ਖੇਤਰਾਂ ਦੇ ਵਿੱਚ ਜਿਹੜੀ ਧੁੰਦ ਆ, ਜਿਵੇਂ ਪਠਾਨਕੋਟ, ਸੋਰੀ, ਸ੍ਰੀ ਮੁਕਤਸਰ ਸਾਹਿਬ ਤੋਂ ਲੈ ਕੇ ਜਾਂ ਫਿਰੋਜ਼ਪੁਰ ਤੋਂ ਲੈ ਕੇ ਤਰਨਤਾਰਨ ਸਾਹਿਬ ਤੋਂ ਲੈ ਕੇ ਮੋਗਾ, ਕਪੂਰਥਲੇ ਦੇ ਇਲਾਕਿਆਂ ਦੇ ਵਿੱਚ ਹੁੰਦੀ ਹੋਈ ਧੁੰਦ ਮਲੇਰਕੋਟਲਾ ਅਤੇ ਪਟਿਆਲੇ ਦੇ, ਸੰਗ ਇੱਧਰ ਫਾਜ਼ਿਲਕਾ, ਅਬੋਹਰ ਦੇ, ਮਾਨਸਾ, ਬਠਿੰਡਾ ਦੇ ਇਲਾਕੇ, ਕਾਫੀ ਇਲਾਕਿਆਂ ਵਿੱਚ ਜਿਹੜੀ ਧੁੰਦ ਆ ਉਹ ਛਾਈ ਹੋਈ ਦਿਖਾਈ ਦੇ ਰਹੀ ਹੈ। ਅਤੇ ਕੁਝ ਦੇ ਵਿੱਚ ਜ਼ਮੀਨੀ ਹੈ ਜੀ, ਕੁਝ ਦੇ ਵਿੱਚ ਅਸਮਾਨੀ ਧੁੰਦ ਹੈ। ਅਤੇ ਇੱਧਰੋਂ ਆ ਜਿਹੜਾ ਥੋੜ੍ਹਾ ਜਿਹਾ ਇਲਾਕਾ ਨਵਾਂ ਸ਼ਹਿਰ, ਹੁਸ਼ਿਆਰਪੁਰ ਦਾ ਇਲਾਕਾ, ਅਨੰਦਪੁਰ ਸਾਹਿਬ ਦੇ ਨੇੜੇ ਤੇੜੇ ਇਲਾਕੇ ਨੇ ਜਿਹੜੇ, ਇੱਥੇ ਵੀ ਜਿਹੜੀ ਧੁੰਦ ਛਾ ਚੁੱਕੀ ਹੈ। ਅਤੇ ਆਹ ਬਾਕੀ ਇਲਾਕੇ ਜਿਹੜੇ ਇੱਧਰ ਚੰਡੀਗੜ੍ਹ, ਪਟਿਆ ਫਤਿਹਗੜ੍ਹ ਸਾਹਿਬ ਦੇ, ਰੂਪਨਗਰ ਦੇ ਇਲਾਕੇ, ਇੱਥੇ ਧੁੰਦ ਆ ਜੀ ਹਜੇ ਨਹੀਂ ਪਹੁੰਚੀ। ਸਵੇਰ ਦੇ ਸਮੇਂ ਤੱਕ ਇਹਨਾਂ ਇਲਾਕਿਆਂ ਦੇ ਵਿੱਚ ਵੀ ਜਿਹੜੀ ਧੁੰਦ ਆ ਉਹ ਪਹੁੰਚੂਗੀ। ਅਤੇ ਇੱਧਰੋਂ ਉੱਪਰਲੇ ਹਿੱਸੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪਠਾਨਕੋਟ ਅਤੇ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਇਲਾਕਾ ਵੀ ਜਾਂ ਗੁਰਦਾਸਪੁਰ ਦਾ ਥੋੜ੍ਹਾ ਬਹੁਤਾ ਇਲਾਕਾ ਜਿੱਥੇ ਹਜੇ ਤੱਕ ਧੁੰਦ ਨਹੀਂ ਪਹੁੰਚੀ। ਅਤੇ ਬਾਕੀ ਪਹਾੜੀ ਖੇਤਰਾਂ ਦੇ ਉੱਪਰਲੇ ਹਿੱਸਿਆਂ ਦੇ ਵਿੱਚ ਤਾਂ ਤੁਸੀਂ ਦੇਖ ਹੀ ਪਾ ਰਹੇ ਹੋ ਕਿ ਬਰਫ਼ਬਾਰੀ ਅਤੇ ਧੁੰਦ ਦੀਆਂ ਤਸਵੀਰਾਂ ਆਪਾਂ ਨੂੰ ਬਣੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਅਤੇ ਆਪਾਂ ਤੁਹਾਨੂੰ ਜਿਹੜਾ ਸਮੇਂ ਸਮੇਂ ਦੇ ਉੱਤੇ ਸੈਟਲਾਈਟ ਦੇ ਰਾਹੀਂ ਜਿਹੜੀਆਂ ਤਸਵੀਰਾਂ ਦਿਖਾਉਂਦੇ ਰਹਿੰਦੇ ਹਾਂ। ਅਤੇ ਆਹ ਨਾਈਟ ਦੇ ਵਿੱਚ ਵੀ ਦੇਖ ਸਕਦੇ ਹੋ ਫੋਗਲੀ ਯਾਨੀ ਕਿ ਧੁੰਦ ਦੀ ਚਾਦਰ ਦੀ ਜਿਹੜੀ ਆਪਾਂ ਨੂੰ ਵਾਰਨਿੰਗ ਦਿੱਤੀ ਹੋਈ ਹੈ, ਜਿਹੜੀ ਕਿ ਭਾਰਤੀ ਮੌਸਮ ਵਿਗਿਆਨ ਦੀ ਪ੍ਰਾਈਵੇਟ ਸੰਸਥਾ ਦੇ ਸੈਟਲਾਈਟ ਦੇ ਵਿੱਚ ਇਹ। ਅਤੇ ਇਹ ਧੁੰਦ ਵੀ ਅਤੇ ਮੀਂਹ ਤੋਂ ਰਾਹਤ ਆ ਜੀ, ਬੱਦਲਵਾਈ ਦੇ ਨਾਲ ਨਾਲ ਧੁੰਦ ਦੀ ਜਿਹੜੀ ਚਾਦਰ ਬਣੀ ਹੋਈ ਨਜ਼ਰ ਆ ਰਹੀ ਹੈ। ਅਤੇ ਉਸ ਤੋਂ ਬਾਅਦ ਆਪਾਂ ਅੱਗੇ ਦੇਖਦੇ ਹਾਂ ਨੌ ਤਰੀਕ ਨੂੰ ਜੀ ਧੁੰਦ ਕਾਫੀ ਖੇਤਰਾਂ ਵਿੱਚ ਬਣੀ ਹੋਈ ਹੈ। ਅਤੇ ਉਸ ਤੋਂ ਬਾਅਦ ਆਪਾਂ ਦਸ ਤਰੀਕ ਨੂੰ ਦੇਖੀਏ ਤਾਂ ਧੁੰਦ ਨਾਲ, ਹਲਕੀ ਧੁੰਦ ਦੇ ਨਾਲ ਜਿਹੜਾ ਸੂਰਜ ਵੀ ਚਮਕਦਾ ਹੋਇਆ ਨਜ਼ਰ ਆ ਰਿਹਾ ਅਤੇ ਬੱਦਲਵਾਈ ਜ਼ਰੂਰ ਬਣੀ ਹੋਈ ਹੈ। ਅਤੇ ਨੌ ਤਰੀਕ ਨੂੰ ਦੇਖ ਸਕਦੇ ਹਾਂ, ਸਭ ਤੋਂ ਪਹਿਲਾਂ ਆਪਾਂ ਨੌ ਤਰੀਕ ਨੂੰ ਦੇਖ ਰਹੇ ਹਾਂ ਕਿ ਕਾਫੀ ਖੇਤਰਾਂ ਦੇ ਵਿੱਚ ਜਿਹੜੀ ਧੁੰਦ ਵਾਲੀ ਚਾਦਰ ਬਣੀ ਹੋਈ ਆ। ਅਤੇ ਉਸ ਤੋਂ ਬਾਅਦ ਜਿਹੜੀ ਤਸਵੀਰ ਹੈ ਦਸ ਤਰੀਕ ਦੀ ਜਿਹੜੀ ਆਪਾਂ ਅੱਗੇ ਦੇਖੀਏ, ਕਿਉਂਕਿ ਇਹਨਾਂ ਦੇ ਵਿੱਚ ਦੇਖੋ ਨਾਲ ਨਾਲ ਧੁੰਦ ਦੀ ਚਾਦਰ ਦੀ ਜਿਹੜੀ ਇਹ ਮਾਰਕ ਕੀਤਾ ਹੋਇਆ ਦਿਖਾਇਆ ਗਿਆ ਨੌ ਤਰੀਕ ਨੂੰ।
ਕਿਉਂਕਿ ਕਾਫੀ ਖੇਤਰਾਂ ਵਿੱਚ ਧੁੰਦ ਜਿਹੜੀ ਅੱਜ ਰਾਤ ਨੂੰ ਅੱਠ ਤਰੀਕ ਨੂੰ ਹੀ ਆ ਚੁੱਕੀ ਹੈ। ਉਸ ਤੋਂ ਬਾਅਦ ਦਸ ਤਰੀਕ ਨੂੰ ਬੱਦਲਵਾਈ ਹੈ ਜੀ, ਗਿਆਰਾਂ ਨੂੰ ਬੱਦਲਵਾਈ ਹੈ ਅਤੇ ਉਸ ਤੋਂ ਬਾਅਦ ਬਾਰਾਂ ਨੂੰ ਧੁੱਪ ਨਿਕਲਦੀ ਹੋਈ ਨਜ਼ਰ ਆ ਰਹੀ ਹੈ, ਕਿਤੇ ਕਿਤੇ ਬੱਦਲਵਾਈ ਦੇ ਨਾਲ ਧੁੰਦ ਵੀ ਹੋਊਗੀ ਅਤੇ ਤੇਰ੍ਹਾਂ ਨੂੰ ਵੀ ਬੱਦਲਵਾਈ ਬਣ ਚੁੱਕੀ ਹੈ ਅਤੇ ਮੀਂਹ ਵਾਲੇ ਹਾਲਾਤ ਹਜੇ ਤੱਕ ਤੇਰ੍ਹਾਂ ਚੌਦਾਂ ਤਰੀਕ ਤੱਕ ਕਿਸੇ ਵੀ ਇਲਾਕੇ ਵਿੱਚ ਨਹੀਂ ਦਿਖਾਈ ਦੇ ਰਹੇ। ਚੌਦਾਂ ਨੂੰ ਮੌਸਮ ਸਾਫ਼ ਹੈ ਜੀ, ਧੁੱਪ ਨਿਕਲਦੀ ਹੋਈ ਨਜ਼ਰ ਆਊਗੀ, ਕਿਤੇ ਕਿਤੇ ਧੁੰਦ ਜ਼ਰੂਰ ਬਣੂ। ਪੰਦਰਾਂ ਨੂੰ ਬੱਦਲਵਾਈ ਆ ਗਈ, ਸੋਲਾਂ ਨੂੰ ਬੱਦਲਵਾਈ ਹੈ, ਸਤਾਰਾਂ ਨੂੰ ਬੱਦਲਵਾਈ ਹੈ ਅਤੇ ਅਠਾਰਾਂ ਨੂੰ ਵੀ ਬੱਦਲਵਾਈ ਦਿਖਾਈ ਗਈ ਹੈ, ਉੱਨੀ ਨੂੰ ਵੀ ਬੱਦਲਵਾਈ ਦਿਖਾਈ ਗਈ ਹੈ। ਪਰ ਉਸ ਤੋਂ ਬਾਅਦ ਵੀਹ, ਇੱਕੀ, ਬਾਈ ਤਰੀਕ ਨੂੰ ਇੱਕ ਹਲਕਾ ਜਿਹੜਾ ਦਰਮਿਆਨੇ ਪੱਧਰ ਦਾ ਸਿਸਟਮ ਆ ਰਿਹਾ, ਜਿਹੜਾ ਕਿ ਸਰਦ ਰੁੱਤ ਦਾ ਜਿਹੜਾ ਦੂਜਾ ਸਿਸਟਮ ਹੋਊਗਾ ਮੀਂਹ ਵਾਲਾ। ਇਹ ਪੰਜਾਬ ਦੇ ਮੈਦਾਨੀ ਖੇਤਰਾਂ ਨੂੰ, ਯਾਨੀ ਕਿ ਪੰਜਾਬ, ਹਰਿਆਣਾ, ਰਾਜਸਥਾਨ ਅਤੇ ਦਿੱਲੀ ਅਤੇ ਹਰਿਆਣਾ ਦੇ ਕਾਫੀ ਖੇਤਰਾਂ ਨੂੰ ਜਿਹੜਾ ਪ੍ਰਭਾਵਿਤ ਕਰੂਗਾ। ਇਸ ਸਿਸਟਮ ਦੇ ਨਾਲ ਜੋ ਪਹਾੜੀ ਖੇਤਰਾਂ ਦੇ ਵਿੱਚ ਵੀ ਜਿਹੜੀ ਬਰਫ਼ਬਾਰੀ ਅਤੇ ਮੀਂਹ ਦੀਆਂ ਕਾਰਵਾਈਆਂ ਦੁਬਾਰਾ ਹੋਣ ਦੀ ਜਿਹੜੀ ਉਮੀਦ ਬਣੀ ਹੋਈ ਹੈ। ਜਿਉਂ-ਜਿਉਂ ਇਹ ਸਿਸਟਮ ਨੇੜੇ ਲੱਗੂਗਾ, ਤਿਉਂ-ਤਿਉਂ ਆਪਾਂ ਹਰ ਵਾਰੀ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਤੁਸੀਂ ਦੇਖ ਸਕਦੇ ਹੋ ਵੀਹ ਤਰੀਕ ਨੂੰ ਇੱਕ ਸਿਸਟਮ ਪਹੁੰਚਣ ਜਾ ਰਿਹਾ ਜੀ, ਜਿਹੜਾ ਕਿ ਸਤਾ ਅਠਾਰਾਂ ਜਾਂ ਉੱਨੀ ਤਰੀਕ ਨੂੰ ਇਹ ਪੰਜਾਬ ਦੇ ਨੇੜੇ ਤੇੜੇ ਅਤੇ ਪਹਾੜੀ ਖੇਤਰਾਂ ਦੇ ਵਿੱਚ ਐਕਟਿਵ ਹੁੰਦਾ ਹੋਇਆ ਨਜ਼ਰ ਆਊਗਾ। ਅਤੇ ਬਾਕੀ ਤੁਸੀਂ ਭਾਰਤੀ ਮੌਸਮ ਵਿਗਿਆਨ ਦਾ ਅਫੀਸ਼ੀਅਲ ਸਾਈਟ ਦੇਖ ਸਕਦੇ ਹੋ। ਇਹ ਮੌਸਮ ਬਿਲਕੁਲ ਸਾਫ਼ ਅਤੇ ਖੁਸ਼ਕ ਦਿਖਾਇਆ ਗਿਆ ਜੀ। ਇੱਥੇ ਦੇਖ ਸਕਦੇ ਹੋ ਧੁੰਦ ਦੀ ਚਾਦਰ ਜ਼ਰੂਰ ਹਲਕੇ ਰੂਪ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਦਿਖਾਈ ਗਈ ਹੈ। ਮੌਸਮ ਖੁਸ਼ਕ ਅਤੇ ਸਾਫ਼ ਆ, ਬੱਦਲਵਾਈ ਕਿਸੇ ਵੀ ਇਲਾਕੇ ਵਿੱਚ ਦਿਖਾਈ ਨਹੀਂ ਦੇ ਰਹੀ, ਚਾਹੇ ਉਹ ਹਿਮਾਚਲ ਦੇ ਨੇ, ਚਾਹੇ ਜੰਮੂ ਦੇ ਇਲਾਕੇ ਨੇ, ਚਾਹੇ ਆਪਾਂ ਕਹਿ ਸਕਦੇ ਹਾਂ ਉੱਪਰਲੇ ਹਿੱਸਿਆਂ ਵਿੱਚ ਜ਼ਰੂਰ ਬਰਫ਼ਬਾਰੀ ਦਿਖਾਈ ਦੇ ਰਹੀ ਹੈ। ਦੇਖ ਸਕਦੇ ਹੋ ਲਹਿੰਦੇ ਵਾਲੀ ਸਾਈਡ ਤੋਂ ਆ ਸਾਰੇ ਕਿਤੇ ਕਿਤੇ ਜਿਹੜੀ ਹਲਕੀ ਮੱਧਮ ਧੁੱਪ ਹੈ, ਸੋਰੀ ਧੁੰਦ ਹੈ, ਉਹ ਦਿਖਾਈ ਦੇ ਰਹੀ ਹੈ। ਐਮ ਪੀ ਦੇ, ਯੂ ਪੀ ਦੇ ਅਤੇ ਬਾਕੀ ਉੱਤਰਾਖੰਡ ਦੇ ਇਲਾਕੇ ਜਾਂ ਝਾਰਖੰਡ, ਬਿਹਾਰ ਵਾਲੇ ਇਲਾਕੇ, ਇਹਨਾਂ ਦੇ ਵਿੱਚ ਜ਼ਰੂਰ ਜਿਹੜੀ ਧੁੰਦ ਬਣੀ ਹੋਈ ਹੈ, ਪਰ ਮੌਸਮ ਜਿਹੜਾ ਮੀਂਹ ਤੋਂ ਰਾਹਤ ਵਾਲਾ ਬਣਿਆ ਹੋਇਆ। ਅਤੇ ਹੇਠਲੇ।